ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਡੇ ਨਾਲ ਬਹੁਤ ਅਹਿਮ ਜਾਣਕਾਰੀ ਸਾਂਝੀ ਕਰਾਂਗੇ। ਇੱਕ ਆਪਣੇ ਡਾਕਟਰ ਜੀਵਨ ਗੁਪਤਾ ਜੀ ਨੇ ਜੀ ਪਟਿਆਲੇ ਤੋਂ, ਉਹਨਾਂ ਨੇ ਇੱਕ ਡੇਅਰੀ ਫਾਰਮਿੰਗ ਤੇ ਕਿਤਾਬ ਲਿਖੀ ਹੈ ਜੀ, ਜੋ ਵਿਗਿਆਨੀ ਡੇਅਰੀ ਫਾਰਮਿੰਗ ਕਿਤਾਬ ਦਾ ਨਾਮ ਹੈ ਜੀ। ਅਤੇ ਇਸ ਕਿਤਾਬ ਦੇ ਵਿੱਚ ਉਹਨਾਂ ਨੇ ਬਹੁਤ ਜ਼ਿਆਦਾ ਜਾਣਕਾਰੀ ਕਿਸਾਨਾਂ ਲਈ ਉਪਲਬਧ ਕਰਵਾਈ ਹੈ ਜੀ। ਇਹਦੇ ਵਿੱਚ ਜਿੰਨੇ ਵੀ ਚੈਪਟਰ ਨੇ, ਹਰੇਕ ਚੈਪਟਰ ਦੇ ਜੋ ਡੇਅਰੀ ਨਾਲ ਸੰਬੰਧਿਤ ਨੇ, ਹਰੇਕ ਚੈਪਟਰ ਦੇ ਉੱਤੇ ਉਹਨਾਂ ਨੇ ਬਹੁਤ ਖਾਸ ਲਿਖਿਆ, ਜਿਹਦੇ ਨਾਲ ਕਿਸਾਨ ਵੀਰਾਂ ਦੀ ਬਹੁਤ ਮਦਦ ਹੋਊਗੀ ਅਤੇ ਜਿਹਦੇ ਨਾਲ ਕਿਸਾਨ ਵੀਰ ਆਪਣੇ ਮਤਲਬ ਡੇਅਰੀ ਫਾਰਮ ਆਪਣੇ ਰੱਖ ਰਖਾਵ ਦੇ ਵਿੱਚ ਕਾਫੀ ਸੁਧਾਰ ਕਰ ਸਕਦੇ ਹਨ। ਡਾਕਟਰ ਜੀਵਨ ਗੁਪਤਾ ਜੀ ਦਾ ਆਹ ਨੰਬਰ ਹੈ ਜੀ, ਮੈਨੇ ਸਕਰੀਨ ਦੇ ਉੱਤੇ ਤੁਹਾਨੂੰ ਦਿਖਾ ਤਾ, ਅਤੇ ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਇਸ ਕਿਤਾਬ ਨੂੰ ਮੰਗਵਾ ਸਕਦੇ ਹੋ। ਮੇਰੇ ਵੱਲੋਂ ਬਾਈ ਸਾਰੇ ਮੇਰੇ ਦੋਸਤਾਂ ਨੂੰ ਸਪੈਸ਼ਲੀ ਬੇਨਤੀ ਹੈ ਕਿ ਇਸ ਕਿਤਾਬ ਦਾ ਵੱਧ ਤੋਂ ਵੱਧ ਮਤਲਬ ਆਪਣੇ ਸਹਿਯੋਗ ਲਓ, ਤਾਂ ਕਿ ਆਪਾਂ ਆਪਣੇ ਫਾਰਮ ਦੇ ਵਿੱਚ ਪਸ਼ੂਆਂ ਦੇ ਵਿੱਚ ਆਪਾਂ ਵੱਧ ਤੋਂ ਵੱਧ ਸੁਧਾਰ ਕਰ ਸਕੀਏ। ਪਸ਼ੂਆਂ ਦੇ ਰੱਖ ਰਖਾਵ ਦਾ ਸਿਸਟਮ ਇਸ ਕਿਤਾਬ ਦੇ ਵਿੱਚ ਸਪੈਸ਼ਲੀ ਲਿਖਿਆ ਹੈ, ਫੀਡ ਬਾਰੇ ਸਪੈਸ਼ਲੀ ਲਿਖਿਆ, ਨਸਲਾਂ ਬਾਰੇ ਸਪੈਸ਼ਲੀ ਲਿਖਿਆ ਉਹਨਾਂ ਨੇ ਜੀ, ਅਤੇ ਲੀਵਰ ਦੀਆਂ ਬਿਮਾਰੀਆਂ ਵਾਸਤੇ ਸਪੈਸ਼ਲ ਲਿਖਿਆ। ਅਤੇ ਬੇਨਤੀ ਹੈ ਬਈ, ਇਸ ਕਿਤਾਬ ਨੂੰ ਵੱਧ ਤੋਂ ਵੱਧ ਔਡਰ ਕਰੋ ਅਤੇ ਕਿਤਾਬ ਨੂੰ ਪੜ੍ਹੋ, ਜਿਹਦੇ ਨਾਲ ਮੈਂ ਪਰਸਨਲੀ ਤੌਰ 'ਤੇ ਕਹਿ ਰਿਹਾ ਬਈ ਤੁਹਾਨੂੰ, ਇਸ ਕਿਤਾਬ ਨੂੰ ਪੜ੍ਹ ਕੇ ਤੁਸੀਂ ਆਪਣੇ ਮਤਲਬ ਪਸ਼ੂਆਂ ਦੇ ਰੱਖ ਰਖਾਵ ਸਿਸਟਮ ਬਾਰੇ ਬਹੁਤ ਜ਼ਿਆਦਾ ਜਾਣਕਾਰੀ ਹਾਸਲ ਕਰੋਗੇ। ਇੱਕ ਵਾਰ ਫਿਰ ਦੇਖ ਲਓ ਜੀ, ਡਾਕਟਰ ਜੀਵਨ ਗੁਪਤਾ, ਖੁਰਾਕੀ ਮਸਲੇ, ਜੋ ਡਾਕਟਰ ਜੀਵਨ ਜੀ ਗੁਪਤਾ ਦਾ ਖਾਸ ਨਾਅਰਾ ਹੈ ਵੀ ਖੁਰਾਕੀ ਮਸਲੇ ਦਵਾਈਆਂ ਨਾਲ ਨਹੀਂ ਹੱਲ ਹੋਣੇ। ਇਸ ਕਿਤਾਬ 'ਚ ਪੜ੍ਹ ਕੇ ਤੁਹਾਨੂੰ ਬਾਖੂਬੀ ਸਮਝ ਜਾਓਗੇ ਜੀ। ਆਹ ਡਾਕਟਰ ਸਾਹਿਬ ਦਾ ਨੰਬਰ ਹੈ ਜੀ, ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਇਸ ਕਿਤਾਬ ਨੂੰ ਔਡਰ ਕਰ ਸਕਦੇ ਹੋ ਔਨਲਾਈਨ। ਔਨਲਾਈਨ ਡਾਕ ਰਾਹੀਂ ਕਿਤਾਬ ਤੁਹਾਡੇ ਘਰ ਪਹੁੰਚ ਜੂਗੀ ਜੀ। ਅਤੇ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਦਾ ਧੰਨਵਾਦ ਜੀ।